Psoriasis ਇੱਕ ਆਟੋ ਇਨਫਲੇਮੇਟਰੀ ਪ੍ਰੋਸੈਸ ਹੈ, ਇੱਕ ਆਟੋ ਇਨਫਲੇਮੇਟਰੀ ਬਿਮਾਰੀ ਹੈ ਜੋ ਕਿ ਕ੍ਰੋਨਿਕ ਯਾਨੀ ਕਿ ਲੰਬੇ ਸਮੇਂ ਤੱਕ ਰਹਿੰਦੀ ਹੈ ਬਾਡੀ ਤੇ। ਇਹਦੇ ਵਿੱਚ ਦੇਖਿਆ ਜਾਂਦਾ ਹੈ ਕਿ ਬੰਦੇ ਦੇ ਜੋ ਐਕਸਟੈਂਸਰਸ ਹੈ, ਯਾਨੀ ਕਿ ਜੋ ਆਊਟਸਾਈਡ ਬਾਡੀ ਪਾਰਟ ਹੈ, ਜਿਵੇਂ ਕਿ ਐਲਬੋ ਹੈ, ਨੀਜ਼ ਹੋ ਗਿਆ, ਹੱਥਾਂ ਦੀ ਬੈਕ ਸਾਈਡ, ਸਿਰ ਦੇ ਵਿੱਚ, ਲੋਅਰ ਬੈਕ ਤੇ, ਇਹਨਾਂ ਏਰੀਆ ਤੇ ਮੋਟੇ-ਮੋਟੇ ਲਾਲ ਰੰਗ ਦੇ ਚੱਠੇ ਆ ਜਾਂਦੇ ਹੈ ਜਾਂ ਸਪੌਟਸ ਆ ਜਾਂਦੇ ਹੈ, ਜਿਨ੍ਹਾਂ ਦੇ ਉੱਤੇ ਵਾਈਟ ਵਾਈਟ ਪਪੜੀ ਨਿਕਲੇਗੀ। ਐਂਡ ਇਹਨੂੰ ਠੀਕ ਕਰਨ ਤੇ ਕਾਫੀ ਜ਼ਿਆਦਾ ਟਾਈਮ ਲੱਗਦਾ ਹੈ, ਕਈ ਵਾਰ ਤਾਂ 3 ਤੋਂ 5 ਸਾਲ ਦਾ ਟਾਈਮ ਵੀ ਲੱਗ ਸਕਦਾ ਹੈ। ਔਰ ਇਹ ਸਕਿਨ ਇਨਫੈਕਸ਼ਨਸ ਤੋਂ ਇਸ ਤਰ੍ਹਾਂ ਡਿਫਰੈਂਟ ਹੈ ਕਿ ਅਗੇਨ ਕੋਈ ਵੀ ਛੂਆਛੂਤ ਟਾਈਪ ਦੀ ਬਿਮਾਰੀ ਨਹੀਂ ਹੈ, ਹੱਥ ਲਾਇਆ ਬਿਲਕੁਲ ਵੀ ਨਹੀਂ ਫੈਲੇਗੀ ਔਰ ਇਹ ਆਟੋ ਇਨਫਲੇਮੇਟਰੀ ਯਾਨੀ ਆਪਣੇ ਆਪ ਹੀ ਬਾਡੀ ਦੇ ਵਿੱਚੋਂ ਨਿਕਲ ਕੇ ਆਉਂਦੀ ਹੈ। ਸੋਰਾਈਸਿਸ ਦੇ ਕਾਰਨ ਦੇ ਵਿੱਚ ਇੱਕ ਜੈਨੇਟੀਕਲ ਕਾਜ਼ ਹੈ। ਇਹਦੇ ਵਿੱਚ ਅਗਰ ਤੁਹਾਨੂੰ ਕੋਈ ਟ੍ਰਿਗਰ ਮਿਲੇਗਾ, ਜਿਵੇਂ ਕਿਸੇ ਨੂੰ ਆਰਥਰਾਈਟਿਸ ਦੀ ਬਿਮਾਰੀ ਹੋ ਗਈ ਹੈ ਜਾਂ ਫਿਰ ਕੁਝ ਇਹੋ ਜਿਹੀ ਦਵਾਈਆਂ ਲੈ ਰਹੇ ਹੋ ਜੋ ਸੋਰਾਈਸਿਸ ਕਰਾ ਸਕਦੀਆਂ, ਜਿਵੇਂ ਕੁਝ ਹੱਦ ਤੱਕ ਪੇਨ ਕਿਲਰ ਹੈ, anti depressants, anti psychotics and anti epileptics, ਇਸ ਤਰ੍ਹਾਂ ਦੀ ਕੁਝ ਦਵਾਈਆਂ ਜੋ ਸੋਰਾਈਸਿਸ ਨੂੰ ਟ੍ਰਿਗਰ ਕਰ ਸਕਦੀਆਂ। ਉਸ ਤੋਂ ਇਲਾਵਾ ਜੋ ਕਾਮਨ ਨਾਰਥ ਇੰਡੀਆ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਬਹੁਤ ਸਾਰੀ ਜਨਤਾ ਐਲਕੋਹਲ ਤੇ ਸਮੋਕਿੰਗ ਦਾ ਕਾਫੀ ਯੂਜ਼ ਕਰਦੀ ਹੈ, ਇਹਨਾਂ ਪੇਸ਼ੈਂਟਸ ਦੇ ਵਿੱਚ ਵੀ ਸੋਰਾਈਸਿਸ ਥੋੜਾ ਜ਼ਿਆਦਾ ਦੇਖਿਆ ਜਾਂਦਾ ਹੈ। ਐਂਡ ਉਸ ਤੋਂ ਇਲਾਵਾ ਜੇ ਕਿਸੇ ਨੂੰ ਚੋਟ ਲੱਗ ਜਾਂਦੀ ਹੈ ਤਾਂ ਵੀ ਸੋਰਾਈਸਿਸ ਟ੍ਰਿਗਰ ਹੋ ਸਕਦਾ ਹੈ। ਸੋਰਾਈਸਿਸ ਤੇ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਮੋਟੇ-ਮੋਟੇ ਲਾਲ ਰੰਗ ਦੇ ਸਪੌਟਸ ਆਉਣਗੇ ਬਾਡੀ ਦੇ ਉੱਤੇ, ਜਿਨ੍ਹਾਂ ਦੇ ਉੱਤੇ ਵਾਈਟ ਕਲਰ ਦੀ ਪਪੜੀ ਰਹੇਗੀ, ਬਹੁਤ ਖਾਰਿਸ਼ ਹੋ ਸਕਦੀ ਹੈ ਬੰਦੇ ਨੂੰ। ਉਸ ਤੋਂ ਇਲਾਵਾ ਆਰਥਰਾਈਟਿਸ ਦੀ ਕੰਪਲੇਂਟ ਨਾਲ ਆ ਸਕਦੀ ਹੈ, ਛੋਟੇ ਜੋੜਾਂ ਦੇ ਵਿੱਚ ਦਰਦ ਹੋ ਸਕਦਾ ਹੈ ਐਂਡ ਪੇਟ ਦੇ ਵਿੱਚ ਵੀ ਗੜਬੜ ਕਈ ਵਾਰ ਦੇਖਣ ਨੂੰ ਮਿਲਦੀ ਹੈ, ਡਾਇਰੀਆ ਐਂਡ ਅਦਰ ਪ੍ਰੋਬਲਮਸ ਦੇਖ ਸਕਦੇ ਹਾਂ ਆਪਾਂ। ਸੋਰਾਈਸਿਸ ਦੇ ਵਿੱਚ ਕਈ ਪੇਸ਼ੈਂਟਸ ਦੇ ਨੇਲਸ ਵੀ ਕਾਫੀ ਬੁਰੇ ਤਰੀਕੇ ਨਾਲ ਪ੍ਰਭਾਵਿਤ ਹੋ ਸਕਦੇ ਹੈ। ਸੋਰਾਈਸਿਸ ਦੇ ਇਲਾਜ ਬਹੁਤ ਸਾਰੇ ਹੈ ਅੱਜ ਦੀ ਡੇਟ ਵਿੱਚ। ਇਹਦੇ ਵਿੱਚ ਖਾਣ ਵਾਲੀਆਂ ਬਹੁਤ ਸਾਰੀ ਟੈਬਲੇਟਸ ਹੈ ਜੋ ਕਿ ਇਮਿਊਨੋਮੋਡੂਲੇਸ਼ਨ ਦਾ ਕੰਮ ਕਰਦੀ ਹੈ, ਮਤਲਬ ਤੁਹਾਡੀ ਇਮਿਊਨਿਟੀ ਨੂੰ ਥੋੜਾ ਜਿਹਾ ਮੋਡੂਲੇਟ ਕਰੇਗੀ ਯਾਨੀ ਮੋਡੀਫਾਈ ਕਰੇਗੀ, ਜਿਹਦੇ ਕਰਕੇ ਸੋਰਾਈਸਿਸ ਥੋੜਾ ਜਿਹਾ ਸੈਟਲ ਹੋ ਪਾਏ। ਅਲੋਂਗ ਵਿਦ that ਬਹੁਤ ਸਾਰੀ ਲਗਾਉਣ ਵਾਲੀ ਦਵਾਈਆਂ ਵੀ ਰਹਿਣਗੀਆਂ ਜੋ ਕਿ ਤੁਹਾਨੂੰ ਸਿੰਪਟੋਮੈਟਿਕ ਰਿਲੀਫ ਦੇ ਵਿੱਚ ਹੈਲਪ ਕਰੂਗੀ। ਐਂਡ ਸਭ ਤੋਂ ਇੰਪੋਰਟੈਂਟ ਜੋ ਇਲਾਜ ਹੈ ਜੋ ਕਿ ਜ਼ਿਆਦਾ ਲੋਕਾਂ ਨੂੰ ਨਹੀਂ ਪਤਾ ਚੱਲਦਾ ਹੈ, ਉਹ ਹੈ ਮੋਇਸਚਰਾਈਜੇਸ਼ਨ, ਕਿ ਆਪਣੀ ਸਕਿਨ ਨੂੰ ਆਪਾਂ ਚਿਕਨਾ ਰੱਖਣਾ ਹੈ, ਆਪਾਂ ਕੋਈ ਤੇਲ ਜਾਂ ਮੋਇਸਚਰਾਈਜ਼ਰ ਜਿਹੜਾ ਉਹ ਡੇਲੀ ਯੂਜ਼ ਕਰਨਾ ਹੈ 2 ਤੋਂ 3 ਵਾਰ ਦਿਨ ਦੇ ਵਿੱਚ। ਐਂਡ ਇੱਕ ਜੋ ਹੋਰ ਇਲਾਜ ਹੈ ਕਿ ਪ੍ਰੋਟੀਨ ਥੋੜਾ ਜਿਹਾ ਡਾਈਟ ਦੇ ਵਿੱਚ ਵਧਾਉਣਾ ਹੈ ਤਾਂ ਕਿ ਜੋ ਡੈਡ ਸਕਿਨ ਨਿਕਲ ਰਹੀ ਹੈ in the form of white white flakes ਉਹ ਰਿਪਲੇਸ ਹੋ ਪਾਏ।
ਸੋਰਾਈਸਿਸ ਦੇ ਘਰੇਲੂ ਉਪਚਾਰ ਕੁਝ ਹੱਦ ਤੱਕ ਪ੍ਰਭਾਵਸ਼ਾਲੀ ਹਨ। ਉਹ ਉਪਚਾਰ ਜਿਨ੍ਹਾਂ ਦੇ ਵਿੱਚ ਮੋਇਸਚਰਾਈਜੇਸ਼ਨ ਦਾ ਕਾਫੀ ਇਨਵੋਲਵਮੈਂਟ ਹੈ, ਜਿਵੇਂ ਕੁਝ ਲੋਕ ਨਾਰੀਅਲ ਦੇ ਤੇਲ ਦੇ ਵਿੱਚ ਕਾਫੀ ਸਾਰੀ ਇੰਗਰੀਡੀਐਂਟਸ ਮਿਲਾ ਕੇ ਆਪਣੀ ਸਕਿਨ ਤੇ ਯੂਜ਼ ਕਰਦੇ ਹੈ, ਐਂਡ ਕੁਝ ਖਾਣ ਵਾਲੀ ਚੀਜ਼ਾਂ ਜਿਵੇਂ ਆਪਣੀ ਡਾਈਟ ਤੋਂ ਅਗਰ ਉਹ ਅਵੋਇਡ ਕਰਦੇ ਹੈ, ਜਿਵੇਂ ਕਿ ਅਗਰ ਤੁਸੀਂ ਬਹੁਤ ਸਾਰਾ ਵਿਟਾਮਿਨ ਸੀ ਜਾਂ ਕੁਝ ਇਸ ਤਰ੍ਹਾਂ ਦੇ ਖੱਟੇ ਫੂਡਸ ਕਈ ਲੋਕ ਅਗਰ ਅਵੋਇਡ ਕਰਦੇ ਹੈ, ਜਾਂ ਫਿਰ ਗਲੂਟਨ ਕੁਝ ਜੋ ਹੈ ਗੇਹੂੰ ਦੇ ਵਿੱਚ ਜੋ ਆਪਾਂ ਨੂੰ ਵੇਖਣ ਨੂੰ ਮਿਲਦਾ ਹੈ, ਗਲੂਟਨ ਅਗਰ ਡਾਈਟ ਦੇ ਵਿੱਚੋਂ ਐਕਸਕਲੂਡ ਕਰਦੇ ਹੈ ਤਾਂ ਵੀ ਸੋਰਾਈਸਿਸ ਇੰਪਰੂਵ ਹੁੰਦਾ ਹੈ। ਜੇ ਇਸ ਦਾ ਸਮੇਂ ਸਿਰ ਇਲਾਜ ਨਾ ਕਰੀਏ ਤਾਂ ਕੁਝ ਕੇਸਸ ਦੇ ਵਿੱਚ ਸੋਰਾਈਸਿਸ ਪੂਰੀ ਬਾਡੀ ਤੇ ਆ ਸਕਦਾ ਹੈ, more than 90% of the body area involve ਹੋ ਸਕਦਾ ਹੈ। ਇਸ ਕੇਸ ਨੂੰ ਐਰਿਥਰੋਡਰਮਾ ਕਹਿੰਦੇ, ਜੋ ਕਿ ਜਾਨਲੇਵਾ ਵੀ ਹੁੰਦਾ। ਤਾਂ ਕਰਕੇ ਸੋਰਾਈਸਿਸ ਦਾ ਟਾਈਮ ਸਿਰ ਕਿਸੇ ਵੀ ਕੁਆਲੀਫਾਈਡ ਐਮਡੀ dermatologist ਤੋਂ ਇਲਾਜ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋਰਾਈਸਿਸ ਦੇ ਵਿੱਚ ਜਿਵੇਂ ਆਪਾਂ ਗੱਲ ਕੀਤੀ ਕਿ ਕੁਝ ਫਰੂਟਸ ਜੇ ਆਪਾਂ ਅਵੋਇਡ ਕਰੀਏ, ਖੱਟੇ ਫਰੂਟਸ ਥੋੜ੍ਹੇ ਜਿਹੇ ਅਵੋਇਡ ਕਰੀਏ, ਸਮੋਕਿੰਗ, ਸਿਗਰਟ, ਤੰਬਾਕੂ ਇਹ ਸਭ ਆਪਾਂ ਅਵੋਇਡ ਕਰੀਏ, ਅਲਕੋਹਲ, ਸ਼ਰਾਬ, ਨਸ਼ਾ ਪੱਤਾ, ਇਹ ਸਭ ਚੀਜ਼ਾਂ ਤੋਂ ਆਪਾਂ ਬਚਣਾ ਹੈ। ਇਹਦੇ ਵਿੱਚ ਸਭ ਕੁਝ ਆਪਾਂ ਨੂੰ ਐਕਸਕਲੂਡ ਕਰਨਾ ਪੈਣਾ ਡਾਈਟ ਦੇ ਵਿੱਚ। ਐਂਡ ਗਲੂਟਨ ਜੋ ਹੈ, ਗੇਹੂੰ ਵੀ ਥੋੜ੍ਹਾ ਜਿਹਾ ਆਪਾਂ ਘੱਟ ਖਾਈਏ ਤਾਂ ਵੀ ਠੀਕ ਰਹੇਗਾ। ਇਨਕਲੂਡ ਕਰਨ ਦੀ ਗੱਲ ਕਰੀਏ ਤੇ ਪ੍ਰੋਟੀਨ ਜ਼ਿਆਦਾ ਲੈਣਾ ਹੈ, ਵਿਟਾਮਿਨ ਡੀ ਡਾਈਟ ਦੇ ਵਿੱਚ ਜਾਂ ਸਪਲੀਮੈਂਟ ਦੀ ਫਾਰਮ ਵਿੱਚ ਤੁਸੀਂ ਲੈ ਸਕਦੇ ਹੋ, ਓਮੇਗਾ ਫੈਟੀ ਐਸਿਡ ਤੁਸੀਂ ਡਾਈਟ ਦੇ ਵਿੱਚ ਲੈ ਸਕਦੇ ਹੋ। ਨਾਰਥ ਇੰਡੀਆ ਦੇ ਵਿੱਚ ਹਾਲਾਂਕਿ ਸਮੁੰਦਰੀ ਮੱਛਲੀਆਂ ਨਹੀਂ ਮਿਲਦੀਆਂ, ਬਟ ਨਹਿਰ ਦੀ ਮੱਛਲੀ ਵੀ ਤੁਸੀਂ ਲੈ ਸਕਦੇ ਹੋ। ਸੋਰਾਈਸਿਸ ਬਿਲਕੁਲ ਵੀ ਕਮਿਊਨੀਕੇਟ ਨਹੀਂ ਹੁੰਦਾ ਇੱਕ ਬੰਦੇ ਤੋਂ ਦੂਜੇ ਬੰਦੇ ਤੇ, ਹੱਥ ਲਾਉਣ ਨਾਲ ਬਿਲਕੁਲ ਵੀ ਨਹੀਂ ਫੈਲੇਗਾ, ਇਹ ਕੋਈ ਇਨਫੈਕਸ਼ਨ ਨਹੀਂ ਹੈ। ਇਸ ਤਰ੍ਹਾਂ ਦੀ ਮਿਸਕਨਸੈਪਸ਼ਨਸ ਲੋਕਾਂ ਦੇ ਵਿੱਚ ਬਹੁਤ ਕਾਮਨਲੀ ਦੇਖੀਆਂ ਜਾਂਦੀਆਂ, ਬਟ ਇਹ ਸਾਰੀਆਂ ਗਲਤ ਨੇ। ਸੋਰਾਈਸਿਸ ਦੇ ਵਿੱਚ ਜੈਨੇਟੀਕਲ ਟੈਂਡੈਂਸੀ ਹੈ, ਅਗਰ ਕਿਸੇ ਨੂੰ ਸੋਰਾਈਸਿਸ ਹੈ ਤਾਂ ਉਹਦੇ ਜੈਨੇਟੀਕਲ ਕਾਰਨ ਕਰਕੇ ਉਹਦੇ ਬੱਚਿਆਂ ਨੂੰ ਜਾਂ ਉਹਦੇ ਪੇਰੈਂਟਸ ਨੂੰ ਸੋਰਾਈਸਿਸ ਹੋਣ ਦੇ ਚਾਂਸ ਹੈ, ਬਟ ਹੱਥ ਲਾਉਣ ਨਾਲ ਉਹ ਕਿਸੇ ਨੂੰ ਵੀ ਸੋਰਾਈਸਿਸ ਸਪਰੈਡ ਨਹੀਂ ਕਰੇਗਾ। ਅਗਰ ਕਿਸੇ ਪੇਸ਼ੈਂਟ ਨੂੰ ਸੋਰਾਈਸਿਸ ਡਿਵੈਲਪ ਹੋ ਗਿਆ ਹੈ ਤਾਂ ਸਭ ਤੋਂ ਜੋ ਇੰਪੋਰਟੈਂਟ ਚੀਜ਼, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਮੋਇਸਚਰਾਈਜ਼ ਕਰਨਾ ਹੈ ਸਕਿਨ ਨੂੰ ਚੰਗੀ ਤਰ੍ਹਾਂ 2 ਤੋਂ 3 ਵਾਰ ਦਿਨ ਦੇ ਵਿੱਚ। ਕੋਈ ਵੀ ਤੇਲ, ਸਰੋਂ ਦਾ, ਨਾਰੀਅਲ ਦਾ ਜਾਂ ਨਾਰਮਲ ਕੋਈ ਵੀ ਬਾਡੀ ਲੋਸ਼ਨ ਤੁਸੀਂ ਯੂਜ਼ ਕਰਨਾ ਸ਼ੁਰੂ ਕਰੋ। This is the bare minimum, ਇਹ ਮਿਨੀਮਮ ਚੀਜ਼ ਹੈ ਜੋ ਕਰਨੀ ਹੈ। ਫਿਰ ਦਿਨ ਦੇ ਵਿੱਚ 10 ਤੋਂ 15 ਮਿੰਟ ਲਈ ਤੁਹਾਨੂੰ ਸਨ ਐਕਸਪੋਜ਼ਰ ਵੀ ਹੈਲਪ ਕਰੇਗਾ। ਧੁੱਪ ਦੇ ਵਿੱਚ ਤੁਸੀਂ ਸੈਰ ਤੇ ਜਾਓ, ਉਸ ਨਾਲ ਵੀ ਸੋਰਾਈਸਿਸ ਕੁਝ ਹੱਦ ਤੱਕ ਇੰਪਰੂਵ ਹੋਏਗਾ। ਐਂਡ weight loss ਤੇ ਫੋਕਸ ਕਰਨਾ ਹੈ। ਐਸਾ ਦੇਖਾ ਗਿਆ ਹੈ ਕਿ ਕਾਫੀ ਸਟੱਡੀਜ਼ ਦੇ ਵਿੱਚ ਕਿ ਜਿਨ ਪੇਸ਼ੈਂਟਸ ਦਾ weight ਥੋੜ੍ਹਾ ਜ਼ਿਆਦਾ ਹੁੰਦਾ ਜਾਂ ਥੋੜ੍ਹੇ ਜਿਹੇ ਜੋ ਭਾਰੇ ਹੁੰਦੇ ਸਰੀਰ ਦੇ ਵਿੱਚ, ਉਹਨਾਂ ਦਾ ਸੋਰਾਈਸਿਸ ਠੀਕ ਹੋਣ ਤੇ ਜ਼ਿਆਦਾ ਟਾਈਮ ਲੈਂਦਾ, ਉਹ ਉਹਨਾਂ ਦਾ ਸੋਰਾਈਸਿਸ ਕਈ ਵਾਰ ਕੰਪਲਿਕੇਟ ਕਰ ਜਾਂਦਾ।
ਤਾਂ ਕਰਕੇ weight loss ਤੇ ਵੀ ਕਾਫੀ ਫੋਕਸ ਕਰਨਾ ਚਾਹੀਦਾ।